ਸ਼੍ਰੀ ਅਦਿੱਤਿਆ ਉੱਪਲ ਜੀ ਆਈਏਐਸ, ਸਹਾਇਕ ਕਮਿਸ਼ਨਰ ਜਨਰਲ ਜਨਰਲ ਸਤਿਕਾਰਯੋਗ ਅਦਿੱਤਿਆ ਗੁਪਤਾ ਜੀ, ਜ਼ਿਲ੍ਹਾ ਚੋਣ ਤਹਿਸੀਲਦਾਰ ਸਰਦਾਰ ਮਨਿੰਦਰ ਸਿੰਘ ਜੀ, ਐਸਡੀਐਮ ਮੈਡਮ ਜੋਤਸਨਾ ਸਿੰਘ ਜੀ, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਮੈਡਮ ਪਰਮਜੀਤ ਕੌਰ ਜੀ, ਪ੍ਰਿੰਸੀਪਲ ਡਾਕਟਰ ਆਰ ਕੇ ਤੁਲੀ ਜੀ, ਇਸ ਸੰਸਥਾ ਦੇ ਪ੍ਰੋਫੈਸਰ ਸਾਹਿਬਾਨ ਔਰ ਅਹੁਦੇਦਾਰ, ਐਨਸੀਸੀ ਕੈਡੇਟਸ ਤੇ ਜਿਹੜੇ ਸਾਡੇ ਨੌਜਵਾਨ ਜੁੜੇ ਨੇ ਇਸ ਸਮਾਗਮ ਦੇ ਵਿੱਚ, ਸਭ ਤੋਂ ਪਹਿਲਾਂ ਰਾਸ਼ਟਰੀ ਵੋਟਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਦੋਂ ਵੀ ਕੌਮੀ ਪੱਧਰ ਤੇ ਕਿਸੇ ਦਿਵਸ ਨੂੰ ਮਨਾਇਆ ਜਾਂਦਾ ਹੈ ਤੇ ਉਸ ਦਿਵਸ ਦੀ ਇੱਕ ਬਹੁਤ ਮਹਾਨਤਾ ਹੁੰਦੀ ਹੈ। ਸੋ ਇਸ ਦਿਨ ਅੱਜ ਵੋਟ ਤੇ ਵੋਟਰ ਦੀ ਮਹਾਨਤਾ ਨੂੰ ਸਮਰਪਿਤ ਇਹ ਦਿਵਸ ਮਨਾਇਆ ਜਾ ਰਿਹਾ ਹੈ। ਸਾਨੂੰ ਲੋੜ ਹੈ ਇਸ ਮਹਾਨਤਾ ਨੂੰ ਸਮਝਣ ਦੀ, ਕਿਉਂਕਿ ਭਾਰਤ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਉਹ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲੀ ਹੈ। ਸਾਨੂੰ ਵੋਟ ਦਾ ਅਧਿਕਾਰ ਨਹੀਂ ਸੀਗਾ, ਖੁੱਲ੍ਹ ਕੇ ਬੋਲਣ ਦਾ, ਨੱਚਣ ਕੁੱਦਣ ਦਾ, ਆਪਣੇ ਵਿਚਾਰ ਪੇਸ਼ ਕਰਨ ਦਾ, ਲਿਖਣ ਦੇ ਅਧਿਕਾਰ ਨਹੀਂ ਸੀ, ਕਿਉਂਕਿ ਪਹਿਲਾਂ ਸਾਨੂੰ ਮੁਗਲਾਂ ਦੀ ਗੁਲਾਮੀ ਸਹਿਣੀ ਪਈ, ਫਿਰ ਅੰਗਰੇਜ਼ਾਂ ਦੀ ਗੁਲਾਮੀ ਆਈ, ਤੇ ਜੇ ਸਾਡਾ ਭਾਰਤ ਆਜ਼ਾਦ ਹੋਇਆ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਗਣਤੰਤਰ ਦਿਵਸ ਦੇ ਰੂਪ 'ਚ ਭਾਰਤੀ ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਪੰਜ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਚੋਣ ਕਮਿਸ਼ਨ ਦੀ ਜਿਹੜੀ ਸਥਾਪਨਾ ਹੁੰਦੀ ਹੈ, ਇਹਦਾ ਮਨੋਰਥ ਹੀ ਇਹ ਹੈ ਕਿ ਭਾਰਤ ਇੱਕ ਬਹੁਤ ਵਿਸ਼ਵ ਦਾ ਵਿਕਸਿਤ ਲੋਕਤੰਤਰ ਹੈ ਤੇ ਉਸ ਲੋਕਤੰਤਰ ਦੇ ਵਿੱਚ ਅਸੀਂ ਸਾਰੇ ਰਲ ਕੇ ਆਪਣੀ ਵੋਟ ਦੀ ਮਹਾਨਤਾ ਨੂੰ ਸਮਝੀਏ। ਜਦੋਂ ਵੋਟ ਦੇ ਯੋਗ ਹੁੰਦੇ ਆ, ਅਠਾਰਾਂ ਸਾਲ ਦੀ ਉਮਰ ਹੁੰਦੀ ਹੈ, ਤੇ ਸਾਡਾ ਧਿਆਨ ਆਪਣੀ ਵੋਟ ਵੱਲ ਹੋਣਾ ਚਾਹੀਦਾ ਕਿ ਅਸੀਂ ਆਪਣੀ ਵੋਟ ਬਣਾਈਏ, ਵੋਟ ਦਾ ਸਹੀ ਇਸਤੇਮਾਲ ਕਰੀਏ, ਕਿਉਂਕਿ ਜਿਹੜਾ ਅੱਜ ਦਾ ਵੋਟਰ ਹੈ, ਉਹ ਕੱਲ੍ਹ ਦਾ ਚੰਗਾ ਸ਼ਾਸਕ, ਚੰਗਾ ਨੇਤਾ ਹੋ ਸਕਦਾ ਹੈ। ਜਿਸ ਦੀ ਵੋਟ ਨਹੀਂ ਹੈ ਭਾਰਤ ਦੇ ਵਿੱਚ, ਉਹ ਨਾ ਤੇ ਐਮਐਲਏ ਬਣ ਸਕਦਾ, ਨਾ ਐਮਪੀ ਬਣ ਸਕਦਾ, ਨਾ ਕਿਸੇ ਵੀ ਲੋਕਤੰਤਰਕ ਚੋਣ ਪ੍ਰਕਿਰਿਆ ਦੇ ਵਿੱਚ ਕਿਸੇ ਅਹੁਦੇਦਾਰੀ ਦੇ ਵਿੱਚ ਉਹ ਚੁਣਿਆ ਜਾ ਸਕਦਾ। ਸੋ ਕਹਿਣ ਦਾ ਭਾਵ ਕਿ ਜੇ ਅੱਜ ਅਸੀਂ ਚੰਗੇ ਵੋਟਰ ਬਣਦੇ ਹਾਂ ਤੇ ਕੱਲ੍ਹ ਦੇ ਅਸੀਂ ਚੰਗੇ ਖੁਦ ਨੇਤਾ ਵੀ ਬਣ ਸਕਦੇ ਹਾਂ। ਜੇਕਰ ਅਸੀਂ ਖੁਦ ਇਸ ਚੰਗਿਆਈ ਦੇ ਨਾਲ ਜੁੜ ਕੇ ਵੋਟ ਦੀ ਮਹਾਨਤਾ ਨੂੰ ਸਮਝ ਲੈਂਦੇ ਹਾਂ, ਤੇ ਮੈਂ ਸਮਝਦਾ ਕਿ ਉਹਦੇ ਨਾਲ ਸਾਡਾ ਭਾਰਤ ਵੀ ਮਜ਼ਬੂਤ ਹੁੰਦਾ ਹੈ। ਗੁਰਦਾਸਪੁਰ ਆਪਣੇ ਆਪ 'ਚ ਇਤਿਹਾਸਕ ਜ਼ਿਲ੍ਹਾ ਹੈ ਔਰ ਜ਼ਿਲ੍ਹਾ ਚੋਣ ਤਹਿਸੀਲਦਾਰ ਸਰਦਾਰ ਮਨਜਿੰਦਰ ਸਿੰਘ ਜੀ, ਇਹਨਾਂ ਦੀ ਸੁੱਚੀ ਟੀਮ ਮਾਣਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਹੇਠ ਹਮੇਸ਼ਾ ਚੰਗਾ ਕੰਮ ਕਰਦੀ ਹੈ। ਇਸੇ ਕਰਕੇ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀਗੀਆਂ, ਪੰਜਾਬ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੂਜੇ ਨੰਬਰ ਤੇ ਆਪਣੀ VOTING ਪ੍ਰਤੀਸ਼ਤ ਦੇ ਵਿੱਚ ਰਿਹਾ ਸੀ। ਸੋ ਆਪਾਂ ਇਦਾਂ ਦਾ ਇਤਿਹਾਸ ਬਣਾਈਏ, ਅੱਜ ਇਹ ਪ੍ਰਣ ਕਰੀਏ ਕਿ ਜਿਹੜੀ ਸਾਡੀ ਵੋਟ ਦੀ ਮਹਾਨਤਾ ਹੈ, ਉਸ ਨੂੰ ਅਸੀਂ ਸਮਝੀਏ, ਜ਼ਿੰਮੇਵਾਰ ਬਣੀਏ, ਬਿਨਾਂ ਕਿਸੇ ਭਿੰਨ ਭੇਦ ਤੋਂ ਉੱਪਰ ਉੱਠ ਕੇ, ਲਾਲਚ ਤੋਂ ਉੱਪਰ ਉੱਠ ਕੇ ਅਸੀਂ ਵੋਟ ਦਾ ਇਸਤੇਮਾਲ ਕਰੀਏ, ਆਪਣੇ ਜ਼ਿਲ੍ਹੇ ਨੂੰ ਵਧੀਆ ਬਣਾਈਏ, ਆਪਣੇ ਪੰਜਾਬ ਨੂੰ ਵਧੀਆ ਬਣਾਈਏ, ਆਪਣੇ ਭਾਰਤ ਨੂੰ ਵਧੀਆ ਬਣਾਈਏ। ਸਾਡਾ ਇਹ ਅੱਜ ਦਾ ਸਮਾਗਮ ਤਾਂ ਹੀ ਸਫਲ ਰਹੇਗਾ ਜੇਕਰ ਅੱਜ ਇੱਥੋਂ ਅਸੀਂ ਇਹ ਸਿੱਖ ਕੇ ਜਾਂਦੇ ਹਾਂ ਤੇ ਇੱਕ ਚੰਗੇ ਨਾਗਰਿਕ ਬਣਨ ਦੇ ਲਈ ਚੰਗੇ ਵੋਟਰ ਬਣਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ।